ਅੱਜ ਫੇਰ ਆਪਾਂ ਇੱਕ ਨਵੇਂ ਵਲੌਗ ਦੀ ਸ਼ੁਰੂਆਤ ਕਰਦੇ ਆਂ ਤੇ ਅੱਜ ਆਪਾਂ ਜਾ ਰਹੇ ਆਂ ਦੁਆਬੇ ਦੇ ਵਿੱਚ, ਲੋਹੀਆਂ ਦੇ ਕੋਲ ਪਿੰਡ ਪੈਂਦਾ ਤੇ ਆਪਣੇ ਕੋਲੋਂ ਤਕਰੀਬਨ ਲਗਭਗ ਕਹਿ ਸਕਦੇ ਆਂ ਵੀ 50 ਕੁ ਕਿਲੋਮੀਟਰ ਦਾ ਪੈਂਡਾ ਹੈ। ਤੇ ਬਾਈ ਜੀ ਹੋਣਾਂ ਨੇ 2-3 ਦਿਨ ਪਹਿਲਾਂ ਆਪਾਂ ਨੂੰ ਫੋਨ ਕੀਤਾ ਸੀ ਕਿ ਉਹਨਾਂ ਦੇ ਏਸੀ ਆ, ਮਤਲਬ ਜਗ੍ਹਾ ਤੋਂ ਉਹਨਾਂ ਟ੍ਰਾਂਸਫਰ ਕਰਨਾ ਵੀ ਇੱਕ ਜਗ੍ਹਾ ਤੋਂ ਉਤਾਰ ਕੇ ਦੂਜੀ ਜਗ੍ਹਾ ਤੇ ਲਗਾਉਣਾ ਤੇ ਏਸੀ ਦੀ ਟੋਟਲੀ ਸਰਵਿਸ ਕਰਨੀ ਹੈ। ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਆਹ ਜਿਹੜਾ ਦੁਆਬੇ ਦੇ ਵਿੱਚ ਤੇ ਇੱਧਰ ਮਾਲਵੇ ਮਾਝੇ ਵਾਲੀ ਸਾਈਡ ਨੂੰ ਜੋੜਨ ਵਾਲਾ ਪੁਲ ਸਤਲੁਜ ਦਰਿਆ ਤੇ ਬਣਿਆ ਹੋਇਆ ਤੇ ਦਰਿਆ ਦੇ ਵਿੱਚ ਪਾਣੀ ਵੀ ਹੈਗਾ, ਪਰ ਗੰਧਲਾ ਪਾਣੀ ਬਹੁਤ ਜ਼ਿਆਦਾ ਆ। ਤੁਸੀਂ ਵੇਖੋ ਕਿੰਨਾ ਜ਼ਿਆਦਾ ਇਹਦੇ 'ਚ ਲੁਧਿਆਣਿਆਂ ਦੀਆਂ ਫੈਕਟਰੀਆਂ ਦਾ ਜ਼ਹਿਰ ਘੁਲ ਘੁਲ ਕੇ ਆਉਂਦਾ। ਤੇ ਇੱਕ ਆਹ ਤੁਹਾਨੂੰ ਦਿਖਾ ਦਿੰਦੇ ਆ, ਆਪਾਂ ਮੋਟਰਸਾਈਕਲ ਨਵਾਂ ਕਢਾਇਆ, ਪਰਸੋਂ ਹੀ ਲਿਆ ਸੀਗਾ ਤੇ ਅੱਜ ਪਹਿਲਾ ਟੂਰ ਇਹਦੇ ਤੇ ਆਪਾਂ ਲੰਬਾ ਲਾਉਣ ਲੱਗੇ ਆ। ਤੇ ਸਮਾਨ ਵੀ ਸਾਰਾ ਏਸੀ ਦੀ ਪਾਈਪ ਪੂਪ ਟੋਟਲੀ, ਵਾਸ਼ਰ ਟੋਟਲੀ ਰੱਖਿਆ ਸਮਾਨ ਆਪਾਂ ਇਹਦੇ ਤੇ। ਤੇ ਹੁਣ ਜੇ ਗੱਲ ਕਰਦੇ ਆ ਇਸ ਮੋਟਰਸਾਈਕਲ ਦੀ, ਤੇ ਇਹ ਪਲੈਟੀਨਾ ਬਾਈਕ ਆਪਾਂ 2008 ਦੇ ਵਿੱਚ ਵੀ ਲਿਆ ਸੀਗਾ। ਉਸ ਟਾਈਮ ਇਹਦੀ ਕੀਮਤ ਹੈਗੀ ਸੀ ਲਗਭਗ, ਜੇ ਆਪਾਂ ਕਹਿ ਸਕਦੇ ਆ ਵੀ ਉਦੋਂ 34,500 ਦਾ ਲਿਆ ਸੀ ਤੇ ਹੁਣ ਆਪਾਂ 85,000 ਦੇ ਕਰੀਬ ਇਹ ਆਪਾਂ ਨੂੰ ਮੋਟਰਸਾਈਕਲ ਪਿਆ। ਮਹਿੰਗਾਈ ਵੇਖੋ ਕਿੰਨੀ ਜ਼ਿਆਦਾ ਵੱਧ ਚੁੱਕੀ ਆ। ਚਲੋ ਆਪਾਂ ਖਿੱਚਦੇ ਆਪਣੇ ਕੰਮ ਦੀ ਤਿਆਰੀ ਤੇ ਪਹੁੰਚਦੇ ਆਪਾਂ ਲੋਹੀਆਂ ਦੇ ਕੋਲ ਕੋਈ ਪਿੰਡ ਹੈ ਤੇ ਕਰਦੇ ਆ ਏਸੀ ਦੀ ਜੋ ਵੀ ਟ੍ਰੀਟਮੈਂਟ, ਤੇ ਮਿਲਦੇ ਆ ਤੁਹਾਨੂੰ ਅਗਲੀਆਂ ਰਾਵਾਂ ਤੇ। ਜੁੜੇ ਰਿਹਾ ਜੇ ਆਪਣੇ ਵਲੌਗ ਨਾਲ। ਸ਼ਹਿਰ ਆ ਗਿਆ ਲੋਹੀਆਂ ਖਾਸ ਤੇ ਇੱਥੋਂ ਬਾਈ ਜੀ ਹੋਣੀਂ ਸਾਹਮਣੇ ਉਹ ਸਵਿਫਟ ਗੱਡੀ ਦੇ ਮਗਰ ਜਾ ਰਹੇ ਹੈਗੇ ਆ। ਕਾਕੜ ਕਲਾਂ ਪਿੰਡ ਹੈ, ਲਗਭਗ ਵੀਰ ਜੀ ਕਹਿੰਦੇ 7-8 ਕਿਲੋਮੀਟਰ ਦੀ ਦੂਰੀ ਤੇ। ਤੇ ਹੁਣ ਇਹਨਾਂ ਦੇ ਮਗਰ ਮਗਰ ਆਪਾਂ ਜਾਂਦੇ ਆਂ ਇਹਨਾਂ ਦੇ ਘਰ। ਉਹ ਸਾਹਮਣੇ ਗੁਰਦੁਆਰਾ ਸਾਹਿਬ ਲੋਹੀਆਂ ਦਾ, ਗੁਰਦੁਆਰਾ ਸਿੰਘ ਸਭਾ। ਪਿੰਡ ਕਾਕੜ ਕਲਾਂ ਬਾਈ ਜੀ ਹੋਣਾਂ ਦਾ ਪਿੰਡ ਹੈ, ਇਹ ਬਾਈ ਜੀ ਹੋਣਾਂ ਦਾ ਘਰ।
ਇਹ ਲੱਗਾ ਆ Lloyd ਦਾ ਏਸੀ, 1.5 ਟਨ ਦਾ ਏਸੀ ਹੈ ਤੇ ਕਮਰਾ ਕੋਈ ਇੰਨਾ ਜ਼ਿਆਦਾ ਵੱਡਾ ਨਹੀਂਗਾ। ਤੇ ਇੱਧਰ ਸਵਿੰਗ ਵਾਲਾ ਲੌਕ ਵੀ ਟੁੱਟਿਆ ਹੋਇਆ। ਚਲੋ ਕੋਈ ਨਹੀਂ, ਆਪਾਂ ਇਹਨੂੰ ਚੈੱਕ ਕਰਦੇ ਹਾਂ ਤੇ ਠੀਕ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਜਾਲੀਆਂ ਮਿੱਟੀ ਨਾਲ ਬਿਲਕੁਲ ਭਰ ਚੁੱਕੀਆਂ ਹੋਈਆਂ ਨੇ ਤੇ ਇਹਦੇ ਵਿੱਚ ਸਰਵਿਸ ਦੀ ਵੀ ਪ੍ਰੋਬਲਮ ਹੈਗੀ ਹੈ। ਇਹ ਸਾਰਾ ਕੁਝ ਆਪਾਂ ਖੋਲ੍ਹ ਕੇ ਹੀ ਕਰਦੇ ਹਾਂ। ਆਪਾਂ ਪਹੁੰਚ ਚੁੱਕੇ ਹਾਂ ਛੱਤ ਤੇ ਆਊਟਡੋਰ ਦੇ ਕੋਲ। ਕੰਪਰੈਸ਼ਰ ਚੱਲਦਾ ਪਿਆ, ਹੀਟ ਵੀ ਆ ਰਹੀ ਹੈਗੀ ਆ ਤੇ ਰਿਟਰਨ ਵੀ ਆ ਰਹੀ ਹੈਗੀ ਆ। ਕੂਲਿੰਗ ਦੀ ਕੋਈ ਸਮੱਸਿਆ ਹੈਗੀ। ਵੀਰ ਜੀ ਕਹਿੰਦੇ ਵੀ ਜਦੋਂ ਦਾ ਏਸੀ ਲੱਗਿਆ ਨਾ, ਪਹਿਲੇ ਸਾਲ ਕੂਲਿੰਗ ਕੀਤੀ, ਉਸ ਤੋਂ ਬਾਅਦ ਵਿੱਚ ਇਹਦੀ ਕੂਲਿੰਗ ਵੀ ਬਹੁਤ ਘਟੀ ਹੋਈ ਆ। ਤੇ ਬੈਕ ਪ੍ਰੈਸ਼ਰ ਚੈੱਕ ਕਰਦੇ ਪਏ ਆ, ਥੋੜ੍ਹਾ ਜਿਹਾ ਬੈਕ ਪ੍ਰੈਸ਼ਰ ਵੀ ਘੱਟ ਨਜ਼ਰ ਆ ਰਿਹਾ ਹੈਗਾ। ਤੇ ਕੂਲਿੰਗ ਦੀ ਜੋ ਵੀ ਸਮੱਸਿਆ, ਉਹ ਆਪਾਂ ਇਹਦੀ ਰੀਇੰਸਟਾਲੇਸ਼ਨ ਕਰਨੀ ਹੈਗੀ ਆ ਤੇ ਸਾਰੀ ਇਹਦੀ ਚੈਕਿੰਗ ਵੀ ਕਰਾਂਗੇ। ਹੁਣ ਇਹਦੀ ਆਪਾਂ ਪਹਿਲਾਂ ਸਭ ਤੋਂ ਗੈਸ ਸਟੋਰ ਕਰਾਂਗੇ, ਉਸ ਤੋਂ ਬਾਅਦ ਦੇ ਵਿੱਚ ਬਾਕੀ ਮਸਲੇ ਫਿਰ ਹੱਲ ਕਰਦੇ ਆ।
ਗੈਸ ਵੈਸੇ ਤਾਂ ਨਾ ਘੱਟ ਸ਼ੋਅ ਕਰਦਾ ਪਿਆ।
ਅੱਛਾ।
ਬਾਕੀ ਕਈ ਵਾਰੀ ਸਰਵਿਸ ਦਾ ਇਸ਼ੂ ਹੁੰਦਾ ਨਾ, ਉਹਦੇ ਕਰਕੇ ਵੀ ਆਉਂਦੀ ਹੁੰਦੀ ਪ੍ਰੋਬਲਮ।
ਆਪਾਂ ਕਲੀਅਰ ਕਰਕੇ ਇੱਕ ਵਾਰ ਵੇਖ ਲੈਂਦੇ ਹਾਂ, ਲੀਕ ਲੂਕ ਚੈੱਕ ਕਰ ਲਾਂਗੇ ਚੰਗੀ ਤਰ੍ਹਾਂ।
ਹਾਂਜੀ।
ਗੈਸ ਜਿਹੜੀ ਇਹਦੀ ਆਪਾਂ ਸਟੋਰ ਕਰ ਦਿੰਦੇ ਆ। ਕੂਲਿੰਗ ਘੱਟ ਹੈਗੀ ਆ, ਬਾਈ ਜੀ ਹੁਣੀ ਵੀ ਕਹਿ ਰਹੇ ਵੀ ਕੂਲਿੰਗ ਜਿਹੜੀ ਹੈ ਨਾ ਪੂਰੀ ਬਣਦੀ ਨਹੀਂ ਹੈਗੀ, ਪਰ ਆਪਾਂ ਇਹਨਾਂ ਨੂੰ ਇੱਕ ਵਾਰੀ ਕਹਿ ਦਿੱਤਾ ਵੀ ਇੱਕ ਵਾਰੀ ਇਹਨੂੰ ਉਤਾਰ ਕੇ ਇਹਦੀ ਸਰਵਿਸ ਕਰਕੇ ਚੰਗੀ ਤਰ੍ਹਾਂ ਫਿਰ ਕਲੀਅਰ ਕਰ ਲਾਂਗੇ। ਬਾਕੀ ਲੀਕੇਜ ਤਾਂ ਆਪਾਂ ਨੂੰ ਨਜ਼ਰ ਆ ਹੀ ਜਾਣੀ ਹੈ, ਵੈਸੇ ਲੱਗਦੀ ਨਹੀਂ ਹੋਏਗੀ ਲੀਕੇਜ ਨਹੀਂ ਕਿਤੇ ਨਾ ਕਿਤੇ। ਇਹਨਾਂ ਨੂੰ ਆਪਾਂ ਨਟਾਂ ਨੂੰ ਖੋਲ੍ਹ ਲਵਾਂਗੇ ਤੇ ਇੱਧਰਲੇ ਬੰਨੇ ਸੀਮੈਂਟ ਭਰਿਆ, ਇਹਨੂੰ ਵੀ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ, ਫਿਰ ਜਿਹੜੀ ਪਾਈਪ ਉਹ ਨਿਕਲ ਜਾਏਗੀ ਸਹੀ ਤਰੀਕੇ ਨਾਲ। ਪਾਈਪ ਜਿਹੜੀ ਸਾਰੀ ਕਰੈਕ ਹੋਈ ਸੀ, ਗਲ ਗਈ। ਫਿਰ ਹੋ ਗਿਆ ਤੇ ਪਾਈਪ ਵੀ ਜਿਹੜੀ ਆਪਾਂ ਖੋਲ੍ਹ ਦਿੱਤੀ। ਹੁਣ ਅੰਦਰੋਂ ਤਾਰਾਂ ਜਿਹੜੀਆਂ ਇੰਡੋਰ ਦੀਆਂ ਉਤਾਰ ਦਾਂਗੇ। ਉਤਾਰ ਲਿਆ ਤੇ ਇੱਧਰ ਪਿਆ ਆ ਏਸੀ, ਤੇ ਇਹਨੂੰ ਬਾਹਰ ਆਪਾਂ ਲਿਜਾ ਕੇ ਦੂਜੇ ਘਰੇ ਜਿੱਥੇ ਆਪਾਂ ਸ਼ਿਫਟ ਕਰਨਾ, ਉੱਥੇ ਇਹਦੀ ਜਾ ਕੇ ਸਰਵਿਸ ਕਰਾਂਗੇ। ਹੁਣ ਇੱਥੋਂ ਆਪਾਂ ਸਾਰਾ ਸਮਾਨ ਲੈ ਚੱਲਦੇ ਹਾਂ ਤੇ ਨਵੇਂ ਘਰੇ ਜਾਂਦੇ ਹਾਂ, ਉੱਥੇ ਕਰਾਂਗੇ ਇਹਦੀ ਫਿਟਿੰਗ। ਇਹਦੇ ਵਿੱਚ ਆਪਾਂ ਏਸੀ ਨੂੰ ਕਰਨਾ ਸ਼ਿਫਟ, ਤੇ ਹੁਣ ਇਸ ਜਗ੍ਹਾ ਤੇ ਆਪਾਂ ਏਸੀ ਨੂੰ ਲੈ ਆਂਦਾ ਤੇ ਇਹਨੂੰ ਸਾਰੇ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਕਰਦੇ ਹਾਂ ਸਰਵਿਸ ਤੇ ਫਿਟਿੰਗ ਕਰਦੇ ਹਾਂ ਬਾਅਦ ਦੇ ਵਿੱਚ। ਆਪਾਂ ਕੋਇਲ ਦੇ ਉੱਤੇ ਬਹੁਤ ਜ਼ਿਆਦਾ ਮਿੱਟੀ ਜੰਮੀ ਹੋਈ ਹੈ, ਇੱਧਰਲੇ ਬੰਨੇ ਵੀ ਜੰਮੀ ਹੈ। ਟਰੇਵਾਂ ਵੀ ਜਿਹੜੀਆਂ ਨੇ ਵੇਖੋ ਕਿੰਨੀਆਂ ਡਸਟ ਦੇ ਨਾਲ ਭਰ ਚੁੱਕੀਆਂ ਨੇ। ਇਹ ਸਾਰਾ ਗੰਦਗੀ ਦਾ ਕਾਰਨ, ਬਿਮਾਰੀ ਦਾ ਕਾਰਨ ਘਰ ਬਣਦਾ ਹੈਗਾ। ਸਾਰਾ ਭਰਿਆ ਪਿਆ ਕੋਇਲ। ਇੰਡੋਰ ਦੇ ਸਾਰੇ ਪਾਰਟ ਖੋਲ੍ਹਤੇ ਆ, ਕੱਲਾ ਕੱਲਾ ਪਾਰਟ ਆਪਾਂ ਕਰਕੇ ਇੱਥੇ ਰੱਖਤਾ ਤੇ ਹੁਣ ਇਹਨਾਂ ਨੂੰ ਵਾਸ਼ਰ ਲਾ ਦਿੱਤਾ ਤੇ ਚੰਗੀ ਤਰ੍ਹਾਂ ਇਹਦੀ ਸਰਵਿਸ ਕਰ ਦਾਂਗੇ। ਗੰਦ ਬਹੁਤ ਜ਼ਿਆਦਾ ਸੁੱਕਾ ਪਿਆ ਹੈਗਾ। ਇੰਡੋਰ ਦੀ ਆਪਾਂ ਸਰਵਿਸ ਕਰ ਦਿੱਤੀ ਹੋਈ ਆ, ਉਹਦੇ ਪਾਰਟ ਕੁਛ ਧੋ ਦਿੱਤੇ ਆ ਤੇ ਇਹ ਆ ਆਊਟਡੋਰ। ਇਹ ਜਿਹੜਾ ਮਾਡਲ ਹੈਗਾ ਨਾ, ਹੌਟ ਐਂਡ ਕੂਲ ਹੈ, ਮਤਲਬ ਠੰਡਾ ਵੀ ਕਰਦਾ ਤੇ ਗਰਮ ਵੀ ਕਰਦਾ। ਸਰਦੀਆਂ ਦੇ ਵਿੱਚ ਆਪਾਂ ਨੂੰ ਹੀਟਰ ਲਾਉਣ ਦੀ ਲੋੜ ਨਹੀਂ, ਇਹ ਏਸੀ ਦਾ ਹੀ ਵਰਕਿੰਗ ਹੋ ਜਾਂਦੀ ਹੈ। ਇਸੇ ਏਸੀ ਤੋਂ ਆਪਾਂ ਦੋਵੇਂ ਕੰਮ ਲੈ ਸਕਦੇ ਹਾਂ। ਹੁਣ ਕੀ ਹੈਗਾ, ਇਹਦੇ ਵਿੱਚ ਇੱਕ ਆਹ ਵਾਲ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਜੀ, ਐਕਸਪੈਂਸ਼ਨ ਵਾਲ ਜਿਹੜਾ ਹੁੰਦਾ, ਤੇ ਇਹਦੀਆਂ ਜਿਹੜੀ ਸਪਲਾਈ ਹੈ ਉਹਦੀਆਂ ਤਾਰਾਂ ਵੀ ਵੱਧ ਜਾਂਦੀਆਂ ਹੈਗੀਆਂ। ਆਊਟਡੋਰ ਨੂੰ ਸਪਲਾਈ ਜਿਹੜੀ ਹੈ, ਨਿਊਟਰਲ ਫੇਸ ਹੋ ਗਈ ਤੇ ਇਹ ਵਾਲੇ ਜਿਹੜੇ ਆ ਐਕਸਪੈਂਸ਼ਨ ਵਾਲ ਨੂੰ ਔਨ ਕਰਨ ਵਾਸਤੇ ਹੁੰਦੇ। ਜਦੋਂ ਆਪਾਂ ਇਹਦਾ ਮੂਡ ਚੇਂਜ ਕਰਨਾ ਹੁੰਦਾ ਤੇ ਇਧਰਲੇ ਬੰਨੇ ਹੀਟਿੰਗ ਆਉਂਦੀ ਹੈਗੀ ਆ ਤੇ ਇਧਰਲੇ ਬੰਨੇ ਕੂਲਿੰਗ ਆਉਣੀ ਸ਼ੁਰੂ ਹੋ ਜਾਂਦੀ ਤੇ ਕੋਇਲ ਦੇ ਵਿੱਚ, ਇੰਡੋਰ ਕੋਇਲ ਦੇ ਵਿੱਚ
ਕੂਲਿੰਗ ਹੀਟਿੰਗ ਜਾਣੀ ਸ਼ੁਰੂ ਹੋ ਜਾਂਦੀ ਆ ਤੇ ਇਹਦੇ ਵਿੱਚ ਕੂਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ। ਇੱਥੋਂ ਹੀ ਇਹ ਚੇਂਜ ਹੋ ਜਾਂਦਾ ਜੀ ਕਪੈਲਰੀਆਂ ਦਾ, ਜਿਹੜੀ ਗੈਸ ਕਪੈਲਰੀ ਦੇ ਵਿੱਚੋਂ ਕਨਵਰਟ ਹੋ ਕੇ ਤੇ ਦੂਜੀ ਸਾਈਡ ਨੂੰ ਜਾਣ ਲੱਗ ਪੈਂਦੀ। ਆਹ ਥੱਲੇ ਜਿਹੜੇ ਵਾਲ ਲੱਗੇ ਆ, ਇਸੇ ਦਾ ਹੀ ਸਾਰਾ ਕੰਮ ਇਹ ਵਾਲਾ ਹੌਟ ਐਂਡ ਕੂਲ ਦੇ ਵਿੱਚ ਇਹੀ ਵਾਲ ਲੱਗਿਆ ਹੁੰਦਾ। ਇੰਡੋਰ ਦਾ ਕੋਇਲ ਦੀ ਵੀ ਆਪਾਂ ਜਿਹੜਾ ਲੀਕੇਜ ਦਾ ਸ਼ੱਕ ਕੱਢ ਲੈਂਦੇ ਹਾਂ ਤੇ ਪ੍ਰੈਸ਼ਰ ਭਰ ਕੇ ਇਹਨੂੰ ਚੈੱਕ ਵੀ ਕਰ ਲੈਂਦੇ ਹਾਂ, ਕਿਉਂਕਿ ਕਿਸੇ ਬੰਨੇ ਆਪਾਂ ਨੂੰ ਵੈਸੇ ਗੈਸ ਦਾ ਪ੍ਰੈਸ਼ਰ ਘੱਟ ਲੱਗਦਾ ਸੀ, ਸਰਦੀ ਦੇ ਵਿੱਚ ਵੀ ਘੱਟ ਸ਼ੋਅ ਹੋਣ ਲੱਗ ਪੈਂਦਾ। ਤੇ ਇਹ ਵੀ ਆਪਾਂ ਹੁਣ ਨਾਲ ਦੀ ਨਾਲ ਚੈੱਕ ਕਰ ਲਾਂਗੇ, ਕਿਉਂਕਿ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਰਹਿ ਨਾ ਜਾਵੇ। ਇੰਨੀ ਦੂਰ ਵੀ ਆਪਾਂ ਆਏ ਹਾਂ ਕੰਮ ਕਰਨ ਵਾਸਤੇ, ਤੇ ਹੁਣ ਇਹਦੇ 'ਚ ਪ੍ਰੈਸ਼ਰ ਭਰ ਕੇ ਲੀਕੇਜ ਵੀ ਚੈੱਕ ਕਰ ਲਾਂਗੇ ਚੰਗੀ ਤਰ੍ਹਾਂ। ਵੈਸੇ ਮੈਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕਿਤੇ ਵੀ ਲੀਕੇਜ ਨਹੀਂ ਹੋ ਸਕਦੀ ਇਹਦੇ ਵਿੱਚ।
ਇਨਡੋਰ ਯੂਨਿਟ ਦੇ ਵਿੱਚ ਆਪਾਂ ਪ੍ਰੈਸ਼ਰ ਭਰ ਰਹੇ ਹਾਂ ਤੇ ਓਨਾ ਟਾਈਮ ਨਾਲ ਆਊਟਡੋਰ ਯੂਨਿਟ ਦੀ ਆਪਾਂ ਸਰਵਿਸ ਕਰ ਲੈਂਦੇ ਹਾਂ। ਆਊਟਡੋਰ ਦਾ ਸਾਰਾ ਮੋਟਰ ਵਗੈਰਾ ਬਾਹਰ ਆਪਾਂ ਕੱਢ ਦਿੱਤੀ ਹੈ ਤੇ ਆਊਟਡੋਰ ਦੀ ਹੁਣ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਸਰਵਿਸ ਹੋ ਜਾਏਗੀ। ਨਾਲੇ ਤਾਂ ਆਊਟਡੋਰ ਉਤਾਰਿਆ ਹੋਇਆ ਤੇ ਨਾਲੇ ਇਹਨੂੰ ਰੱਖ ਕੇ ਆਪਾਂ ਚੰਗੀ ਤਰ੍ਹਾਂ ਪਾਣੀ ਮਾਰ ਲਵਾਂਗੇ। ਆਊਟਡੋਰ ਦੇ ਕੋਇਲ ਦੇ ਵਿੱਚੋਂ ਗਾਰ ਬਹੁਤ ਹੀ ਜ਼ਿਆਦਾ ਨਿਕਲਦੀ ਪਈ ਹੈ, ਤੁਹਾਡੇ ਸਾਹਮਣੇ ਹੀ ਆ। ਦੇਖੋ ਹੁਣ ਇੰਨਾ ਜ਼ਿਆਦਾ ਜਦੋਂ ਮਿੱਟੀ ਨਿਕਲੇਗੀ ਤੇ ਜਿੰਨਾ ਤੁਸੀਂ ਸਰਵਿਸ 'ਤੇ ਖਰਚਾ ਕਰਦੇ ਹੋ ਇੱਕ ਵਾਰੀ ਖੋਲ੍ਹ ਕੇ, ਓਨਾ ਤੁਹਾਡਾ ਸੀਜ਼ਨ ਦੇ ਵਿੱਚ ਪੈਸੇ ਪੂਰੇ ਹੋ ਜਾਣਗੇ, ਕਿਉਂਕਿ ਲਾਈਟ ਘੱਟ ਖਾਊਗਾ, ਕੂਲਿੰਗ ਏਸੀ ਵੱਧ ਕਰੇਗਾ। ਇਸ ਕਰਕੇ ਏਸੀ ਦੀ ਖੋਲ੍ਹ ਕੇ ਸਰਵਿਸ ਕਰਵਾ ਲੈਣੀ ਚਾਹੀਦੀ ਹੈ ਤਕਰੀਬਨ 3-4 ਸਾਲ ਬਾਅਦ ਦੇ ਵਿੱਚ। ਹੁਣ ਆਪਾਂ ਇੰਡੋਰ ਕੋਇਲ ਦੇ ਵਿੱਚ ਪ੍ਰੈਸ਼ਰ ਭਰਿਆ ਤੇ ਇਹਨੂੰ ਇੱਕ ਵਾਰੀ ਪਾਣੀ ਦੇ ਵਿੱਚ ਡੁਬੋ ਕੇ ਚੈੱਕ ਕਰਾਂਗੇ ਕਿਤੇ ਲੀਕੇਜ ਨਜ਼ਰ ਆਉਂਦੀ ਹੈ ਜਾਂ ਨਹੀਂ ਆਉਂਦੀ। ਫਿਰ ਆਪਾਂ ਉਸੇ ਪੁਰਾਣੇ ਘਰ ਦੇ ਵਿੱਚ ਲੈ ਚੱਲੇ ਹਾਂ, ਨਾਲ ਹੀ ਘਰ ਸੀਗਾ ਤੇ ਉੱਥੇ ਚੁਬੱਚੇ ਦੇ ਵਿੱਚ ਪਾਣੀ ਵੀਰ ਜੀ ਉਹਨਾਂ ਨੇ ਭਰ ਦਿੱਤਾ। ਕੋਇਲ ਨੂੰ ਸਾਫ਼ ਪਾਣੀ ਦੇ ਵਿੱਚ ਤਕਰੀਬਨ ਆਪਾਂ ਨੂੰ ਡੁਬੋਇਆਂ ਨੂੰ 10 ਤੋਂ 15 ਮਿੰਟ ਹੋ ਗਏ ਆ। ਚੰਗੀ ਤਰ੍ਹਾਂ ਚੈੱਕ ਕਰ ਲਿਆ ਗਾ, ਪ੍ਰੈਸ਼ਰ ਵੀ ਓਨੇ ਦਾ ਓਨਾ ਤੇ ਕਿਸੇ ਬੰਨੇ ਕੋਈ ਲੀਕੇਜ ਵੀ ਨਜ਼ਰ ਨਹੀਂ ਆਈ। ਇਹਦਾ ਮਤਲਬ ਜਿਹੜੀ ਲੀਕੇਜ ਵਾਲਾ ਫੰਡਾ ਵੀ ਆਪਣਾ ਕਲੀਅਰ ਹੈ। ਇੰਡੋਰ ਦੇ ਕੋਇਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਲੀਕੇਜ ਨਹੀਂ ਹੈ।
ਲੀਕੇਜ ਇਹਦੇ ਬਿਲਕੁਲ ਵੀ ਨਜ਼ਰ ਨਹੀਂ ਆਪਾਂ ਨੂੰ ਆਈ। ਹੁਣ ਉਵੇਂ ਲਿਜਾ ਕੇ ਇਹਨੂੰ ਆਪਾਂ ਫਿੱਟ ਕਰ ਦਿੰਦੇ ਹਾਂ। ਲੀਕੇਜ ਵਾਲਾ ਫੰਡਾ ਤਾਂ ਕਲੀਅਰ ਹੋ ਚੁੱਕਾ। ਚਲੋ ਪੁੱਤਰ, ਚਲੋ ਚਲੋ ਚਲੋ। ਤੇਰੇ ਸਾਈਕਲ ਨਾਲੋਂ ਪਹਿਲਾਂ ਅਸੀਂ ਚਲੇ ਜਾਣਾ, ਭਜਾ ਇਹਨੂੰ। ਉਹਦੀ ਸਰਵਿਸ ਚੰਗੀ ਤਰ੍ਹਾਂ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦੀ ਕਰਦੇ ਹਾਂ ਉਵੇਂ ਪੈਕਿੰਗ। ਤੇ ਇੱਧਰਲੇ ਬੰਨੇ ਆਪਣਾ ਜਿੰਨੇ ਵੀ ਕਵਰ ਸੀਗੇ ਸਾਰੇ ਸਰਫ ਮਾਰ ਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤੇ ਆ। PCB ਨੂੰ ਰਹਿ ਗਿਆ ਕੱਪੜਾ ਮਾਰ ਦੇਣਾ, ਬਲੋਅਰ ਵੀ ਸਾਫ਼ ਹੋਇਆ ਪਿਆ ਤੇ ਕੋਇਲ ਨੂੰ ਇੱਕ ਵਾਰੀ ਲਾਸਟ ਵਾਰ ਪਾਣੀ ਫਿਰ ਮਾਰ ਦਿੰਦੇ ਹਾਂ। ਵਾਸ਼ਿੰਗ ਚੰਗੀ ਤਰ੍ਹਾਂ ਹੋ ਜਾਏਗੀ, ਜਿੰਨੀ ਵੀ ਹੈਗੀ ਆ ਡਸਟ ਸਾਰੀ ਨਿਕਲ ਜਾਏਗੀ, ਜਿਹੜਾ ਜੰਗਾਲ ਜੰਗੂਲ ਸਾਰਾ ਇਸੇ ਤਰ੍ਹਾਂ ਨਿਕਲ ਜਾਣਾ।
ਸਾਰਾ ਇਨਡੋਰ ਦੀ ਫਿਟਿੰਗ ਹੋ ਗਈ ਆ, ਆਊਟਡੋਰ ਦੀ ਹੋ ਗਈ ਆ। ਤੇ ਇਹ ਜਿਹੜੀ ਇਹਦੀ ਪਾਈਪ ਜਿਹੜੀ ਨਾ, ਉਹ ਟੁੱਟੀ ਪਈ ਸੀ, ਬਾਹਰ ਧੁੱਪ ਦੇ ਨਾਲ ਖਰਾਬ ਹੋ ਗਈ। ਹੁਣ ਵੈਸੇ ਆਪਾਂ ਇੱਕ ਪਾਈਪ ਲੈ ਕੇ ਆਏ ਸੀ, ਉਹ ਪਾਈਪ ਲਾ ਦੇਣੀ ਹੈ। ਉਹ ਵਾਲੀ ਪਾਈਪ ਬਾਹਰ ਲੰਬੀ ਚਲੀ ਜਾਏਗੀ, ਉਹ ਲੰਬੀ ਪਾਈਪ ਇੱਥੋਂ ਸ਼ੁਰੂ ਤੋਂ ਹੀ ਲਾ ਦਿੰਦੇ ਹਾਂ। ਆਪਾਂ ਇਹਦੇ ਉੱਪਰ ਚੰਗੀ ਤਰ੍ਹਾਂ ਟੇਪ ਕਰ ਦਿੱਤੀ ਆ। ਕੱਲ੍ਹ ਨੂੰ ਜੇ ਧੁੱਪ ਨਾਲ ਖਰਾਬ ਵੀ ਹੋਏ ਪਾਈਪ, ਤੇ ਇਹ ਜਿਹੜੀ ਆਪਾਂ ਬਾਹਰਲੇ ਬੰਨੇ ਨੂੰ ਅਟੈਚ ਕਰ ਸਕੀਏ, ਇੰਨੀ ਪਾਈਪ ਲੰਬੀ ਰਹੇਗੀ, ਕਿਉਂਕਿ ਇਹ ਪਾਈਪ ਜਿਹੜੀ ਜ਼ਿਆਦਾ ਟਾਈਮ ਪਾ ਕੇ ਇਹ ਵੀ ਖਰਾਬ ਹੋ ਜਾਂਦੀ ਹੈਗੀ, ਤਾਂ ਜੈਨੂਅਨ ਪਾਈਪ ਹੈ ਧੁੱਪ ਦੇ ਨਾਲ। ਤੇ ਜੇ ਖਰਾਬ ਹੋਏਗੀ ਤੇ ਇੱਥੋਂ ਤੱਕ ਆਪਣੀ ਸੈਟਿੰਗ ਅੱਗੇ ਜੋੜ ਸਕਦੇ ਹਾਂ। ਅੱਧ ਵਿਚਾਲੇ ਟੁੱਟ ਗਈ ਤੇ ਫਿਰ ਦਿੱਕਤ ਹੋ ਜਾਏਗੀ।
ਇੰਨੀ ਲੰਬੀ ਪਾਈਪ ਨਾ ਹੁਣ ਜਿੱਥੇ ਮਰਜ਼ੀ ਇਹਦਾ ਪਾਣੀ ਬਾਹਰ ਲਿਜਾ ਸਕਦੇ ਆ, ਹੌਦੀ ਦੇ ਵਿੱਚ ਵੀ ਪੈ ਸਕਦਾ ਜਾਂ ਥੱਲੇ ਬਾਲਟੀ ਵੀ ਰੱਖੀ ਜਾਂਦੀ। ਪਾਈਪ ਨੂੰ ਪੂਰੀ ਤਰ੍ਹਾਂ ਆਪਾਂ ਮਜ਼ਬੂਤ ਕਰ ਦਿੱਤਾ ਤੇ ਸਾਰਾ ਸਰਵਿਸ ਵਾਲਾ ਕੰਮ ਕੰਪਲੀਟ ਹੋ ਗਿਆ। ਹੁਣ ਆਪਾਂ ਇਹਦੀ ਇਨਡੋਰ ਦੀ ਕਰਾਂਗੇ ਫਿਟਿੰਗ। ਏਸੀ ਦੀ ਫਿਟਿੰਗ ਦੀ ਵੀਡੀਓ ਅਗਲੇ ਪਾਰਟ ਦੇ ਵਿੱਚ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ ਜੀ।